ਆਹ ਦੇਖੋ ਦੋਸਤੋ ਤੁਸੀਂ, ਸਤਲੁਜ ਦਰਿਆ ਦਾ ਪਾਣੀ ਕਿੰਨੀ ਸਪੀਡ ਦੇ ਨਾਲ ਆ ਰਿਹਾ। ਦੇਖੋ ਤੁਸੀਂ ਮਿੱਤਰੋ, ਮਹਾਰਾਜ ਮਿਹਰ ਕਰੇ ਕਿਸਾਨ ਵੀਰਾਂ ਤੇ। ਵੇਖੋ ਤੁਸੀਂ ਪਾਣੀ ਸਤਲੁਜ ਦਰਿਆ ਦਾ, ਤੇ ਆ ਅੱਗੇ ਚੱਲ ਕੇ ਦੇਖੋ ਤੁਸੀਂ ਕਿੰਨੀ ਸਪੀਡ ਦੇ ਨਾਲ ਜਿਹੜਾ ਉਹ ਖਾ ਰਿਹਾ ਮੁੜਦੇ ਆ। ਉਹ ਦੇਖੋ ਤੁਸੀਂ ਦਰਖਤ ਕਿੱਦਾਂ ਸੁੱਟੀ ਜਾ ਰਿਹਾ ਵਾ। ਮਹਾਰਾਜ ਮਿਹਰ ਕਰੇ, ਕਿਉਂਕਿ ਪਾਣੀ ਬਹੁਤ ਸਪੀਡ ਦੇ ਨਾਲ ਜਿਹੜਾ ਉਹ ਪਿੱਛੋਂ ਆ ਰਿਹਾ ਵਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਜਿਹੜਾ ਸਤਲੁਜ ਦਰਿਆ ਦੇ ਵਿੱਚ ਲਗਾਤਾਰ ਵੱਧ ਰਿਹਾ ਵਾ ਤੇ ਅਗਲੇ ਪਾਸਿਓਂ ਜਿਹੜੀ ਬੰਨ੍ਹ ਨੂੰ ਵੀ ਢਾਹ ਲੱਗੀ ਆ। ਤੇ ਆ ਦੇਖੋ ਤੁਸੀਂ ਕਿਸਾਨ ਵੀਰਾਂ ਦੀ ਝੋਨੇ ਦੀ ਫਸਲ ਹੀ, ਇਹਨੂੰ ਵੀ ਢਾਹ ਲਾਈ ਆ। ਤੇ ਦੇਖੋ ਤੁਸੀਂ ਕਿਹੜੇ ਕਿਹੜੇ ਦਰਖਤ ਕਿੱਦਾਂ ਸੁੱਟੀ ਆਉਣ ਡਿਆ। ਦੇਖੋ ਤੁਸੀਂ ਕਿਸਾਨ ਵੀਰਾਂ ਦਾ ਝੋਨਾ ਵਾ ਤੇ ਨਾਲ ਨਾਲ ਜਿਹੜੀ ਫਸਲ ਆ ਉਹਨੂੰ ਜਿਹੜੀ ਬਹੁਤ ਬੁਰੀ ਤਰ੍ਹਾਂ ਜਿਹੜੀ ਆ ਢਾਹ ਲੱਗੀ ਆ। ਦੇਖੋ ਤੁਸੀਂ ਉਹ ਦਰਖਤ ਵੇਖੋ ਜਾ ਪਿਆ, ਤੇ ਝੋਨੇ ਦੀ ਫਸਲ ਵੀ ਜਿਹੜੀ ਕਿਸਾਨ ਵੀਰਾਂ ਦੀ ਆ ਉਹ ਬਹੁਤ ਜ਼ਿਆਦਾ ਜਿਹੜੀ ਪੈਲੀ ਨੂੰ ਢਾਹ ਲੱਗੀ ਆ ਸਾਰੇ ਪਾਸੇ ਹੀ। ਅੱਗੇ ਸਭਰਾਵਾਂ ਤੋਂ ਥੱਲੇ ਵੀ ਜਿਹੜੀ ਬੰਨ੍ਹ ਨੂੰ ਬਹੁਤ ਜ਼ਿਆਦਾ ਢਾਹ ਲੱਗੀ ਆ। ਉੱਥੇ ਪਿੰਡ ਸਭਰਾ ਤੇ ਕੋਟ ਬੁੱਢਾ ਦੇ ਜਵਾਨ ਤੇ ਬਾਬਾ ਸਰਹਾਲੀ ਸਾਹਿਬ ਵਾਲੇ ਜਿਹੜੇ ਉਹ ਲਗਾਤਾਰ ਉਹ ਬੰਨ੍ਹ ਦੇ ਉੱਤੇ ਸੇਵਾ ਕਰਨ ਡਏ ਨੇ ਬੰਨ੍ਹਣ ਦੀ।